ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਅਸੀਂ ਸਾਰੇ ਜਾਣਦੇ ਹਾਂ ਕਿ ਗੁਰੂ ਤੇਗ ਬਹਾਦਰ ਜੀ ਸਾਡੇ ਸਿੱਖ ਧਰਮ ਦੇ ਨੌਵੇਂ ਗੁਰੂ ਹੋਏ ਨੇ ਤੇ ਉਹਨਾਂ ਨੂੰ ਬਹੁਤ ਹੀ ਕਰੂਰਤਾ ਦੇ ਨਾਲ ਔਰੰਗਜ਼ੇਬ ਵੱਲੋਂ ਸ਼ਹੀਦ ਕਰ ਦਿੱਤਾ ਗਿਆ ਸੀ। 1658 ਦੇ ਵਿੱਚ ਜਦੋਂ ਔਰੰਗਜ਼ੇਬ ਦਾ ਰਾਜ ਸੀ ਤੇ ਔਰੰਗਜ਼ੇਬ ਸਾਰੇ ਹੀ ਹਿੰਦੂਆਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਉਣਾ ਚਾਹੁੰਦਾ ਸੀ। ਇਸ ਲਈ ਉਹ ਜਿਸ ਵੀ ਰਾਜ ਤੇ ਹਮਲਾ ਕਰਦਾ ਤਾਂ ਉਹ ਉੱਥੋਂ ਦੀ ਜਨਤਾ ਨੂੰ ਮੁਸਲਮਾਨ ਬਣਾਉਣ ਲਈ ਮਜਬੂਰ ਕਰ ਦਿੰਦਾ। ਜੋ ਵੀ ਉਸ ਦੀ ਵਿਰੋਧਤਾ ਕਰਦਾ ਤਾਂ ਉਹ ਉਸ ਨੂੰ ਖਤਮ ਕਰ ਦਿੰਦਾ ਸੀ। ਔਰੰਗਜ਼ੇਬ ਸਾਰੀ ਦੁਨੀਆ ਵਿੱਚ ਆਪਣਾ ਰਾਜ ਕਾਇਮ ਕਰਨਾ ਚਾਹੁੰਦਾ ਸੀ। ਫਿਰ ਉਸਨੇ ਹਿੰਦੂਆਂ ਦੇ ਮੁਖੀਆਂ ਨੂੰ ਮੁਸਲਮਾਨ ਬਣਾਉਣਾ ਸ਼ੁਰੂ ਕੀਤਾ, ਕਿਉਂਕਿ ਉਸਨੇ ਸੋਚਿਆ ਕਿ ਜੇਕਰ ਮੁਖੀ ਮੁਸਲਮਾਨ ਬਣਨਗੇ ਤਾਂ ਉਸਦੇ ਪਿੱਛੇ ਉਹਨਾਂ ਦੇ ਸ਼ਰਧਾਲੂ ਤਾਂ ਆਪ ਹੀ ਮੁਸਲਮਾਨ ਬਣ ਜਾਣਗੇ। ਫਿਰ ਉਸਦੀ ਨਜ਼ਰ ਕਸ਼ਮੀਰ ਵੱਲ ਗਈ, ਕਿਉਂਕਿ ਉੱਥੇ ਬਹੁਤ ਸਾਰੇ ਹਿੰਦੂ ਪੁਜਾਰੀ ਸੀ। ਇਸ ਲਈ ਉਸਨੇ ਕਸ਼ਮੀਰੀ ਪੰਡਿਤਾਂ ਨੂੰ ਧਰਮ ਪਰਿਵਰਤਨ ਲਈ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ। ਕਸ਼ਮੀਰੀ ਪੰਡਿਤਾਂ ਨੇ ਉਸ ਤੋਂ 6 ਮਹੀਨੇ ਦਾ ਟਾਈਮ ਮੰਗਿਆ। ਇਸ ਤੋਂ ਬਾਅਦ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਕੋਲ ਮਦਦ ਲਈ ਜਾਣ ਦਾ ਫੈਸਲਾ ਕੀਤਾ।
ਜਦੋਂ ਕਸ਼ਮੀਰੀ ਪੰਡਿਤਾਂ ਨੇ ਅਨੰਦਪੁਰ ਸਾਹਿਬ ਆ ਕੇ ਗੁਰੂ ਤੇਗ ਬਹਾਦਰ ਜੀ ਕੋਲ ਆਪਣੀ ਦੁੱਖ ਭਰੀ ਵਿਥਿਆ ਸੁਣਾਈ ਕਿ ਕਿਵੇਂ ਉਹਨਾਂ ਦਾ ਧਰਮ ਪਰਿਵਰਤਨ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਹਿੰਦੂਆਂ ਤੋਂ ਧੱਕੇ ਨਾਲ ਮੁਸਲਮਾਨ ਬਣਾਇਆ ਜਾ ਰਿਹਾ ਹੈ, ਤੇ ਉਹਨਾਂ ਨੇ ਗੁਰੂ ਜੀ ਦੇ ਅੱਗੇ ਆਪਣੇ ਧਰਮ ਦੀ ਰੱਖਿਆ ਲਈ ਸਹਾਇਤਾ ਕਰਨ ਦੀ ਮੰਗ ਕੀਤੀ।
ਜਦੋਂ ਗੁਰੂ ਜੀ ਪੰਜ ਸਿੱਖਾਂ ਨਾਲ ਦਿੱਲੀ ਪਹੁੰਚੇ ਤਾਂ ਬਾਦਸ਼ਾਹ ਔਰੰਗਜ਼ੇਬ ਨੇ ਉਹਨਾਂ ਨੂੰ ਬੁਲਾ ਭੇਜਿਆ ਤੇ ਉਹਨਾਂ ਨੂੰ ਕਿਹਾ ਕਿ ਮੇਰੀ ਇੱਛਾ ਹੈ ਕਿ ਇੱਕੋ ਧਰਮ ਹੋਵੇ। ਹਿੰਦੂ ਧਰਮ ਝੂਠਾ ਤੇ ਘਟੀਆ ਹੈ ਤੇ ਜੋ ਇਸ ਨੂੰ ਮੰਨਦੇ ਨੇ ਉਹ ਨਰਕਾਂ ਵਿੱਚ ਦੰਡ ਭੁਗਤਣਗੇ। ਮੈਨੂੰ ਉਹਨਾਂ ਨਾਲ ਹਮਦਰਦੀ ਹੈ ਤੇ ਮੈਂ ਉਹਨਾਂ ਦੀ ਭਲਾਈ ਕਰਨਾ ਚਾਹੁੰਦਾ। ਜੇ ਉਹ ਆਪਣੀ ਇੱਛਾ ਨਾਲ ਹੀ ਈਦ ਤੇ ਰੋਜ਼ੇ ਰੱਖਣ ਤੇ ਮੁਸਲਮਾਨ ਧਰਮ ਮੰਨ ਕੇ ਨਮਾਜ਼ ਅਦਾ ਕਰਨ ਤਾਂ ਮੈਂ ਉਹਨਾਂ ਨੂੰ ਧਨ ਦੌਲਤ, ਨੌਕਰੀਆਂ, ਜ਼ਗੀਰਾਂ, ਜ਼ਮੀਨਾਂ, ਖੂਹਾਂ ਦੇ ਇਨਾਮ ਦਿਆਂਗਾ। ਇਸ ਤਰ੍ਹਾਂ ਆਪ ਦੇ ਬਹੁਤ ਸਾਰੇ ਮੁਰੀਦ ਹੋਣਗੇ ਤੇ ਤੁਸੀਂ ਇਸਲਾਮ ਦੇ ਇਮਾਮ ਬਣ ਜਾਓਗੇ। ਇਸ ਲਈ ਤੁਸੀਂ ਮੇਰੇ ਵਾਲਾ ਧਰਮ ਪ੍ਰਵਾਨ ਕਰ ਲਓ, ਜੋ ਕੁਝ ਤੁਸੀਂ ਚਾਹੋਗੇ ਉਹੀ ਪਾਓਗੇ। ਗੁਰੂ ਜੀ ਨੇ ਉੱਤਰ ਦਿੱਤਾ ਕਿ ਐ ਬਾਦਸ਼ਾਹ, ਤੁਹਾਨੂੰ ਤੇ ਮੈਨੂੰ ਤੇ ਸਭ ਨੂੰ ਰੱਬ ਦੀ ਰਜ਼ਾ ਅਨੁਸਾਰ ਚੱਲਣਾ ਚਾਹੀਦਾ ਹੈ। ਜੇ ਰੱਬ ਦੀ ਰਜ਼ਾ ਇਹ ਹੁੰਦੀ ਕਿ ਸਭ ਦਾ ਇੱਕ ਧਰਮ ਹੋਵੇ ਤਾਂ ਉਹ ਹਿੰਦੂ ਧਰਮ ਤੇ ਇਸਲਾਮ ਦੀ ਇੱਕੋ ਸਮੇਂ ਹੋਣ ਦੀ ਕਦੇ ਆਗਿਆ ਨਾ ਦਿੰਦਾ। ਉਹ ਕਿਸੇ ਦਾ ਹਮਾਇਤੀ ਨਹੀਂ ਤੇ ਜੋ ਚਾਹੇ ਕਰਨ ਦੇ ਸਮਰੱਥ ਹੈ। ਨਾ ਤੂੰ ਤੇ ਨਾ ਹੀ ਮੈਂ ਉਸ ਦੇ ਉਲਟ ਜਾ ਸਕਦੇ ਹਾਂ। ਬਾਦਸ਼ਾਹ ਨੇ ਗੁਰੂ ਜੀ ਦੇ ਕਥਨ ਨੂੰ ਕਿ ਸਭ ਨੂੰ ਅੱਲਾ ਦੀ ਰਜ਼ਾ ਅਨੁਸਾਰ ਚੱਲਣਾ ਚਾਹੀਦਾ ਹੈ, ਆਧਾਰ ਬਣਾ ਕੇ ਕਿਹਾ ਕਿ ਅੱਲਾ ਨੇ ਮੈਨੂੰ ਸੁਪਨੇ ਵਿੱਚ ਦਰਸ਼ਨ ਦੇ ਕੇ ਸਾਰੇ ਸੰਸਾਰ ਨੂੰ ਇਸਲਾਮ ਧਰਮ ਵਿੱਚ ਲਿਆਉਣ ਲਈ ਕਿਹਾ ਹੈ। ਮੈਂ ਇਸ ਲਈ ਅੱਲਾ ਦੇ ਹੁਕਮ ਦੀ ਪਾਲਣਾ ਕਰ ਰਿਹਾ।
ਫਿਰ ਗੁਰੂ ਜੀ ਨੇ ਕਿਹਾ, ਮੈਂ ਨਹੀਂ ਜਾਣਦਾ ਕਿ ਤੇਰੇ ਮੇਰੇ ਅੱਲਾ ਵਿੱਚੋਂ ਕੌਣ ਝੂਠ ਬੋਲਦਾ ਹੈ। ਫਿਰ ਵੀ ਭਾਵੇਂ ਤੁਸੀਂ ਯਕੀਨ ਨਹੀਂ ਕਰੋਗੇ, ਮੈਂ ਤੁਹਾਨੂੰ ਜੋ ਕੁਝ ਕਹਿ ਰਿਹਾ ਉਸ ਦਾ ਪ੍ਰਮਾਣ ਤੁਹਾਡੀਆਂ ਅੱਖਾਂ ਸਾਹਮਣੇ ਦਿੰਦਾ। ਫਿਰ ਗੁਰੂ ਜੀ ਨੇ ਸਮਰਾਟ ਨੂੰ 5 ਮਣ ਕਾਲੀ ਮਿਰਚ ਮੰਗਵਾਉਣ ਲਈ ਕਿਹਾ ਤੇ ਬਾਦਸ਼ਾਹ ਨੇ ਇੰਜੇ ਕੀਤਾ। ਗੁਰੂ ਜੀ ਨੇ ਉਸ ਦਾ ਢੇਰ ਲਵਾਤਾ ਤੇ ਫਿਰ ਉਸ ਨੂੰ ਅੱਗ ਲਵਾਤੀ। ਇਹ 24 ਘੰਟੇ ਸੜਦੀਆਂ ਰਹੀਆਂ ਤੇ ਸੜ ਕੇ ਸੁਆਹ ਹੋ ਗਈਆਂ। ਗੁਰੂ ਜੀ ਨੇ ਖੁਆਇਸ਼ ਕੀਤੀ ਕਿ ਇਸ ਨੂੰ ਪੈਰਾਂ ਨਾਲ ਲਤਾੜ ਕੇ ਛਾਣਿਆ ਜਾਵੇ। ਜਦੋਂ ਇੰਜ ਕੀਤਾ ਗਿਆ ਤਾਂ 3 ਮਿਰਚਾਂ ਦੇ ਦਾਣੇ ਸਾਬਤ ਨਿਕਲ ਆਏ। ਤਦ ਗੁਰੂ ਜੀ ਨੇ ਕਿਹਾ ਕਿ ਐ ਬਾਦਸ਼ਾਹ, ਹੁਣ ਤੈਨੂੰ ਆਪਣਾ ਉੱਤਰ ਮਿਲ ਗਿਆ। ਤੂੰ ਦੋ ਧਰਮਾਂ ਤੋਂ ਇੱਕ ਕਰਨਾ ਚਾਹੁੰਦਾ ਹੈ, ਪਰੰਤੂ ਅੱਲਾ ਦੋ ਦੀ ਥਾਂ ਤਿੰਨ ਧਰਮ ਬਣਾਉਣਾ ਚਾਹੁੰਦਾ ਹੈ। ਜਿਸ ਨੂੰ ਰੱਬ ਰੱਖਣਾ ਚਾਹੇ, ਅਗਨੀ ਵੀ ਨਹੀਂ ਸਾੜ ਸਕਦੀ। ਇਸ ਕਰਕੇ ਬਾਦਸ਼ਾਹ, ਜੋ ਰੱਬ ਕਰਦਾ ਹੈ ਉਸ ਤੇ ਸੰਤੁਸ਼ਟ ਰਹਿ। ਜਿਵੇਂ ਮਿਰਚਾਂ ਦੇ 3 ਦਾਣੇ ਅੱਗ ਤੋਂ ਬਚ ਗਏ, ਤਿਵੇਂ ਹੀ ਸਦੀਆਂ ਤੱਕ ਹਿੰਦੂ ਧਰਮ, ਇਸਲਾਮ ਤੇ ਸਿੱਖ ਧਰਮ ਜਿੰਦਾ ਰਹਿਣਗੇ। ਇਸ ਤੇ ਬਾਦਸ਼ਾਹ ਨੇ ਹੁਕਮ ਦਿੱਤਾ ਕਿ ਗੁਰੂ ਜੀ ਨੂੰ ਸਖਤ ਕੈਦ ਵਿੱਚ ਰੱਖਿਆ ਜਾਵੇ ਤੇ ਉਹਨਾਂ ਉੱਪਰ ਸਖਤ ਪਹਿਰਾ ਲਾਇਆ ਜਾਏ ਤਾਂ ਜੋ ਉਹ ਨੱਸ ਨਾ ਜਾਣ। ਗੁਰੂ ਜੀ ਨੇ ਆਪਣੀ ਪਤਨੀ ਨੂੰ ਇਹ ਸ਼ਬਦ ਲਿਖੇ ਕਿ ਤੁਰਕਾਂ ਨੇ ਮੈਨੂੰ ਦਿੱਲੀ 'ਚ ਕੈਦ ਕਰ ਲਿਆ। ਗੁਰੂ ਨਾਨਕ ਦੇਵ ਜੀ ਵੱਲੋਂ ਬਾਦਸ਼ਾਹ ਬਾਬਰ ਨੂੰ ਕਹੇ ਹੋਏ ਸ਼ਬਦਾਂ ਨੂੰ ਧਿਆਨ 'ਚ ਰੱਖ ਕੇ ਮੈਂ ਇੱਥੇ ਮੁਗਲਾਂ ਨੂੰ ਉਹਨਾਂ ਦੀ ਬਾਦਸ਼ਾਹਤ ਤੋਂ ਵੰਚਿਤ ਕਰਨ ਆਇਆ। ਆਪਣੇ ਬੇਟੇ ਦਾ ਖਿਆਲ ਰੱਖੋ ਤੇ ਉਸ ਨੂੰ ਗੁਰੂ ਰੂਪ ਹੀ ਜਾਣੋ। ਮਾਤਾ ਗੁਜਰੀ ਤੇ ਉਹਨਾਂ ਦੀ ਸੱਸ ਦੋਹਾਂ ਨੇ ਇਹ ਪੱਤਰ ਇਸ ਤਰ੍ਹਾਂ ਪ੍ਰਾਪਤ ਕੀਤਾ ਜਿਵੇਂ ਉਹਨਾਂ ਦੇ ਕਲੇਜੇ ਤੀਰ ਵੱਜੇ ਹੋਣ। ਹਰਕਾਰੇ ਨੇ ਉਹਨਾਂ ਨੂੰ ਧੀਰਜ ਦੇਣ ਦਾ ਯਤਨ ਕੀਤਾ। ਉਸਨੇ ਇਹ ਸੰਕੇਤ ਦਿੱਤਾ ਕਿ ਇਹ ਕੁਝ ਗੁਰੂ ਜੀ ਨੇ ਕਸ਼ਮੀਰੀ ਪੰਡਤਾਂ ਦੀ ਪ੍ਰਾਰਥਨਾ ਤੇ ਜਾਣਬੁੱਝ ਕੇ ਕੀਤਾ ਹੈ। ਇਸ ਲਈ ਉਹਦੇ ਪਰਿਵਾਰ ਨੂੰ ਦਿਲ ਤੇ ਨਹੀਂ ਲਾਉਣਾ ਚਾਹੀਦਾ ਤੇ ਇਹ ਹੋਣੀ ਖਿੜੇ ਮੱਥੇ ਮੰਨਣੀ ਚਾਹੀਦੀ ਹੈ। ਆਪਣੇ ਮੰਤਰੀਆਂ ਤੇ ਮੁਸਲਮਾਨ ਇਮਾਮਾਂ ਤੇ ਮੁਲਾਣਿਆਂ ਨਾਲ ਸਲਾਹ ਮਸ਼ਵਰਾ ਕਰਨ ਪਿੱਛੋਂ ਬਾਦਸ਼ਾਹ ਨੇ ਫਿਰ ਗੁਰੂ ਜੀ ਨੂੰ ਬੁਲਾ ਭੇਜਿਆ ਤੇ ਕਿਹਾ, ਜੋ ਇਸਲਾਮ ਧਰਮ ਕਬੂਲ ਕਰ ਲੈਣ ਤਾਂ ਉਹ ਉਹਨਾਂ ਨੂੰ ਕਰੜੇ ਤਸੀਹੇ ਨਹੀਂ ਦੇਵੇਗਾ। ਗੁਰੂ ਜੀ ਨੇ ਕਿਹਾ ਕਿ ਐ ਔਰੰਗਜ਼ੇਬ ਸੁਣ, ਮੈਂ ਕਦੀ ਇਸਲਾਮ ਧਾਰਨ ਨਹੀਂ ਕਰਾਂਗਾ। ਤੂੰ ਤੇ ਤੂੰ ਸਭ ਜੀਵ ਰੱਬ ਦੇ ਸੇਵਕ ਆਂ, ਸ਼ਰੀਕ ਨਹੀਂ। ਸੰਸਾਰ ਪਰਮਾਤਮਾ ਦੇ ਅਧੀਨ ਹੈ। ਮੱਕੇ ਦਾ ਪੈਗੰਬਰ ਜਿਸ ਨੇ ਉਸ ਧਰਮ ਦੀ ਨੀਂਹ ਰੱਖੀ, ਜਿਸ ਦਾ ਤੂੰ ਪੈਰੋਕਾਰ ਹੈ, ਸਾਰੇ ਸੰਸਾਰ ਤੇ ਇੱਕ ਧਰਮ ਲਾਗੂ ਕਰਨ ਦੇ ਸਮਰੱਥ ਸੀ, ਤੇ ਫਿਰ ਤੂੰ ਕਿਵੇਂ ਇਹ ਕਹਿ ਰਿਹਾ ਹੈ? ਉਹ ਤਾਂ ਆਪਣੇ ਚਾਚੇ ਨੂੰ ਵੀ ਇਸਲਾਮ ਧਰਮ ਕਬੂਲ ਨਾ ਕਰਵਾ ਸਕਿਆ, ਤੂੰ ਕਿਹੜੀ ਗਿਣਤੀ 'ਚ ਹੈ?
ਐ ਔਰੰਗਜ਼ੇਬ, ਤੇਰੀ ਕੀ ਹਸਤੀ ਹੈ ਤੇ ਤੇਰੀ ਕੀ ਤਾਕਤ ਹੈ ਕਿ ਸਾਰੀ ਦੁਨੀਆ ਨੂੰ ਇਸਲਾਮ ਕਬੂਲ ਕਰਵਾ ਸਕੇ। ਗੁਰੂ ਕਥਨ ਹੈ ਕਿ ਆਦਮੀ ਦੇ ਸਿਰ ਤੇ ਮੌਤ ਖੜ੍ਹੀ ਹੈ, ਪਰ ਮੂਰਖ ਨੂੰ ਪਤਾ ਹੀ ਨਹੀਂ। ਐ ਬਾਦਸ਼ਾਹ, ਤੂੰ ਅਭਿਮਾਨ ਮੱਤਾ ਇਹ ਸੋਚ ਨਹੀਂ ਰਿਹਾ ਕਿ ਤੂੰ ਵੀ ਇੱਕ ਦਿਨ ਮਰ ਜਾਣਾ ਹੈ। ਜੋ ਅਹੰਕਾਰ ਕਰੇਗਾ, ਅੰਤ ਖਾਕ ਰਲੇਗਾ। ਇਹ ਸਭ ਸੁਣ ਕੇ ਬਾਦਸ਼ਾਹ ਲੋਹਾ ਲਾਖਾ ਹੋ ਗਿਆ ਤੇ ਗੁਰੂ ਜੀ ਨੂੰ ਜੇਲ੍ਹ ਭਿਜਵਾ ਦਿੱਤਾ ਤੇ ਹੁਕਮ ਦਿੱਤਾ ਕਿ ਉਸ ਨੂੰ ਉਦੋਂ ਤੱਕ ਤਸੀਹੇ ਦਿੱਤੇ ਜਾਣ ਜਦ ਤੱਕ ਇਹ ਇਸਲਾਮ ਕਬੂਲ ਨਹੀਂ ਕਰ ਲੈਂਦੇ। ਪਰੰਤੂ ਉਹ ਜਿੰਨਾ ਉਹਨੂੰ ਕਸ਼ਟ ਦਿੰਦੇ, ਉਹ ਓਨਾ ਹੀ ਖੁਸ਼ ਦਿਖਾਈ ਦਿੰਦੇ। ਗੁਰੂ ਜੀ ਦੇ ਵਾਰ-ਵਾਰ ਇਨਕਾਰ ਕਰਨ ਦੇ ਬਾਵਜੂਦ ਬਾਦਸ਼ਾਹ ਨੂੰ ਅਜੇ ਵੀ ਆਸ ਸੀ ਕਿ ਸ਼ਾਇਦ ਅਜੇ ਵੀ ਗੁਰੂ ਜੀ ਦਾ ਧਰਮ ਬਦਲਿਆ ਜਾ ਸਕਦਾ ਹੈ। ਥੋੜ੍ਹੇ-ਥੋੜ੍ਹੇ ਸਮੇਂ ਬਾਅਦ ਬਾਦਸ਼ਾਹ ਵੱਲੋਂ ਨਵੇਂ-ਨਵੇਂ ਇਕਰਾਰਾਂ ਤੇ ਲਾਲਚਾਂ ਨਾਲ ਇਲਚੀ ਗੁਰੂ ਜੀ ਪਾਸ ਭੇਜੇ ਜਾਂਦੇ ਰਹੇ ਤੇ ਗੁਰੂ ਜੀ ਨੂੰ ਕਿਹਾ ਗਿਆ ਕਿ ਜਾਂ ਉਹ ਕਰਾਮਾਤ ਵਿਖਾਉਣ ਜਾਂ ਇਸਲਾਮ ਕਬੂਲ ਕਰ ਲੈਣ। ਗੁਰੂ ਜੀ ਨੇ ਕਿਹਾ ਕਿ ਕਰਾਮਾਤ ਖੁਦਾਈ ਕਹਿਰ ਹੈ ਤੇ ਰੱਬ ਦੇ ਕੀਤੇ ਨੂੰ ਰੱਦ ਕਰਨਾ ਹੈ ਤੇ ਆਪਣੀ ਸੁੰਨਤ ਕਰਨੀ ਵੀ ਪਰਮੇਸ਼ਰ ਵਿਰੁੱਧ ਅਪਰਾਧ ਹੈ। ਉਹ ਬਾਦਸ਼ਾਹ ਦੀਆਂ ਤਜਵੀਜ਼ਾਂ ਨਾਲ ਸਹਿਮਤ ਨਾ ਹੋਏ। ਉਹਨਾਂ ਨੂੰ ਨਾ ਤਾਕਤ ਤੇ ਨਾ ਪਦਵੀ ਦੀ ਲੋੜ ਸੀ। ਉਹਨਾਂ ਨੂੰ ਕਿਸੇ ਪ੍ਰਕਾਰ ਦਾ ਲੋਭ ਨਹੀਂ ਸੀ। ਉਹ ਇਸਲਾਮ ਧਰਮ ਵੀ ਕਬੂਲ ਨਹੀਂ ਕਰਨਗੇ, ਬਾਦਸ਼ਾਹ ਜੋ ਮਰਜ਼ੀ ਕਰ ਲਵੇ। ਮਤੀ ਦਾਸ, ਜੋ ਕਿ ਗੁਰੂ ਜੀ ਦਾ ਅਤੀ ਵਿਸ਼ਵਾਸ ਪਾਤਰ ਸੀ, ਉਸਨੇ ਗੁਰੂ ਜੀ ਤੇ ਬਹੁਤ ਨਿਮਰਤਾ ਵਿਖਾਉਣ ਦਾ ਦੋਸ਼ ਲਾਇਆ ਤੇ ਮੁਗਲ ਰਾਜ ਦਾ ਖਾਤਮਾ ਕਰਨ ਤੇ ਮੁਸਲਮਾਨਾਂ ਦਾ ਸਰਬਨਾਸ਼ ਕਰਨ ਦੀਆਂ ਗੱਲਾਂ ਕਰਨ ਲੱਗਾ ਤੇ ਗੁਰੂ ਜੀ ਨੇ ਉਸ ਨੂੰ ਝਿੜਕਦਿਆਂ ਹੋਇਆਂ ਕਿਹਾ ਕਿ ਮਨੁੱਖ ਨੂੰ ਰੱਬੀ ਹੁਕਮ ਮੰਨ ਕੇ ਉਸ ਦੀ ਰਜ਼ਾ 'ਚ ਰਾਜ਼ੀ ਰਹਿਣਾ ਚਾਹੀਦਾ ਹੈ। ਮਤੀ ਦਾਸ ਨੇ ਉੱਤਰ ਦਿੱਤਾ ਕਿ ਆਪ ਨੂੰ ਦਿੱਤੇ ਜਾ ਰਹੇ ਤਸੀਹੇ ਝੱਲੇ ਨਹੀਂ ਜਾਂਦੇ। ਗੁਰੂ ਤੇਗ ਬਹਾਦਰ ਨੇ ਕਿਹਾ ਕਿ ਪਾਵਨ ਗੁਰੂ ਨਾਨਕ ਦਾ ਵਰ ਭਾਵੇਂ ਆਸਾਨੀ ਨਾਲ ਮੋੜਿਆ ਨਹੀਂ ਜਾ ਸਕਦਾ, ਪਰ ਮੈਂ ਆਪਾ ਵਾਰ ਕੇ ਸਾਬਿਤ ਕਰ ਦਿਆਂਗਾ ਕਿ ਤੁਰਕ ਪਾਪੀ ਨੇ ਤੇ ਉਹਨਾਂ ਨੂੰ ਹਕੂਮਤ ਤੋਂ ਵੰਚਿਤ ਕਰ ਦਿਆਂਗਾ। ਜੇ ਮੈਂ ਆਪਣੀ ਜਾਨ ਕੁਰਬਾਨ ਨਾ ਕਰਾਂ ਤਾਂ ਤੁਰਕ ਹਕੂਮਤ ਬਹੁਤ ਲੰਬੇ ਸਮੇਂ ਤੱਕ ਰਹੇਗੀ, ਪਰ ਕਿਉਂਕਿ ਇਸ ਦੇ ਬਾਦਸ਼ਾਹ ਨੇ ਬੜੇ ਜ਼ੁਲਮ ਢਾਏ ਨੇ, ਮੈਂ ਹੁਣ ਉਹਨਾਂ ਦਾ ਰਾਜ ਤੇ ਵੰਸ਼ ਦੋਵਾਂ ਦਾ ਖਾਤਮਾ ਕਰਾਂਗਾ। ਇਹ ਗੱਲਬਾਤ ਇੱਕ ਮੁਲਾਣੇ ਨੇ ਸੁਣ ਲਈ, ਜਿਸ ਨੇ ਜਾ ਕੇ ਬਾਦਸ਼ਾਹ ਨੂੰ ਦੱਸਿਆ ਤੇ ਇਸ ਦੇ ਸਿੱਟੇ ਵਜੋਂ ਮਤੀ ਦਾਸ ਨੂੰ ਦੋ ਥੰਮ੍ਹਾਂ ਵਿਚਕਾਰ ਬੰਨ੍ਹ ਕੇ ਆਰੇ ਨਾਲ ਚੀਰਿਆ ਗਿਆ। ਜਦੋਂ ਜੱਲਾਦ ਉਸ ਦੇ ਸਰੀਰ ਨੂੰ ਆਰੇ ਨਾਲ ਚੀਰ ਰਹੇ ਸੀ ਤਾਂ ਉਸਨੇ ਜਪੁਜੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਕਿਹਾ ਜਾਂਦਾ ਕਿ ਉਦੋਂ ਉਸ ਦਾ ਸਰੀਰ ਦੋ ਭਾਗਾਂ ਵਿੱਚ ਚੀਰ ਦਿੱਤਾ ਗਿਆ, ਤਾਂ ਵੀ ਉਹ ਸਿੱਖਾਂ ਦੀ ਅੰਮ੍ਰਿਤ ਵੇਲੇ ਦੀ ਇਸ ਮਹਾਨ ਬਾਣੀ ਦਾ ਪਾਠ ਕਰਦਾ ਰਿਹਾ ਤੇ ਉਦੋਂ ਹੀ ਚੁੱਪ ਹੋਇਆ ਜਦੋਂ ਪਾਠ ਦਾ ਭੋਗ ਪੈ ਗਿਆ। ਮਤੀ ਦਾਸ ਦੀ ਸ਼ਹੀਦੀ ਦੇਖ ਕੇ ਗੁਰੂ ਜੀ ਦੇ ਦੂਜੇ ਸਿੱਖ ਭੈਭੀਤ ਹੋ ਗਏ। ਉਹ ਰਾਤ ਨੂੰ ਗੁਰੂ ਜੀ ਪਾਸ ਗਏ ਤੇ ਆਪਣਾ ਡਰ ਦੱਸਿਆ। ਗੁਰੂ ਜੀ ਨੇ ਕਿਹਾ ਕਿ ਉਹ ਜਾਨ ਲਈ ਆਜ਼ਾਦ ਨੇ। ਉਹਨਾਂ ਨੇ ਆਪਣੀਆਂ ਲੱਤਾਂ ਨੂੰ ਲੱਗੀਆਂ ਬੇੜੀਆਂ ਵੱਲ ਇਸ਼ਾਰਾ ਕੀਤਾ।
ਤੇ ਪੁੱਛਿਆ ਕਿ ਉਹ ਕਿਵੇਂ ਮੁਕਤ ਹੋ ਕੇ ਜਾ ਸਕਦੇ ਹੈ। ਗੁਰੂ ਜੀ ਦੀ ਕਰਾਮਾਤ ਕਾਰਨ ਉਹਨਾਂ ਦੀਆਂ ਬੇੜੀਆਂ ਲਹਿ ਗਈਆਂ, ਕੈਦਖਾਨੇ ਦੇ ਦਰਵਾਜ਼ੇ ਖੁੱਲ੍ਹ ਗਏ ਤੇ ਪਹਿਰੇਦਾਰ ਬੇਖਬਰ ਘੁਰਾੜੇ ਮਾਰਦੇ ਰਹੇ। ਉਹਨਾਂ ਚੋਂ ਇੱਕ ਸਿੱਖ ਭਾਈ ਗੁਰਦਿੱਤਾ ਮਗਰੋਂ ਪਛਤਾਵਾ ਕਰਨ ਲੱਗਿਆ ਤੇ ਗੁਰੂ ਜੀ ਕੋਲ ਹੀ ਦੁੱਖ ਸੁੱਖ ਝੱਲਣ ਲਈ ਰਹਿ ਪਿਆ। ਜਦੋਂ ਗੁਰੂ ਜੀ ਨੇ ਜੇਲ੍ਹ ਅਧਿਕਾਰੀਆਂ ਨੇ ਪੁੱਛਿਆ ਕਿ ਉਹਨਾਂ ਦੇ ਤਿੰਨ ਸਿੱਖ ਕਿਵੇਂ ਫਰਾਰ ਹੋਏ, ਤਾਂ ਉਹਨਾਂ ਨੇ ਗੁਰੂ ਅਰਜਨ ਦੇਵ ਜੀ ਦੇ ਸ਼ਬਦਾਂ 'ਚ ਉੱਤਰ ਦਿੱਤਾ।
ਮੌਲਾ ਖੇਲ ਕਰੇ ਸਭ ਆਪੇ, ਇਕ ਕੱਢੇ ਇਕ ਲਹਿਰ ਵਿਆਪੇ। ਜਿਉ ਨਚਾਏ ਤਿਉ ਤਿਉ ਨੱਚਨ, ਸਿਰ ਸਿਰ ਕਿਤ ਵਿਹਾਨੀਆਂ।
ਜਿਸ ਪਰਮਾਤਮਾ ਨੇ ਉਹਨਾਂ ਨੂੰ ਪੈਦਾ ਕੀਤਾ, ਉਸਨੇ ਹੀ ਉਹਨਾਂ ਨੂੰ ਕੈਦ 'ਚੋਂ ਖਲਾਸੀ ਬਖਸ਼ੀ। ਤੇਰਾ ਹੁਣ ਉਹਨਾਂ ਨਾਲ ਕੀ ਕੰਮ ਹੈ? ਤੈਨੂੰ ਤਾਂ ਮੇਰੇ ਤਾਈਂ ਕੰਮ ਹੈ। ਮੈਨੂੰ ਹੀ ਤੂੰ ਕੈਦ ਕੀਤਾ ਹੋਇਆ ਹੈ, ਉਹ ਸਿੱਖ ਤਾਂ ਮੇਰੇ ਸਤਿਕਾਰ ਕਾਰਨ ਮੇਰੇ ਨਾਲ ਰਹੇ ਸੀ। ਗੁਰੂ ਜੀ ਨੇ ਉੱਥੋਂ ਜਾਣ ਵਾਲੇ ਸਿੱਖਾਂ ਰਾਹੀਂ ਆਪਣੇ ਪੁੱਤਰ ਨੂੰ ਸੰਦੇਸ਼ ਭੇਜਿਆ ਕਿ ਉਹ ਅਨੰਦਪੁਰ ਨਿਰਭੈ ਹੋ ਕੇ ਰਹਿਣ। ਉਹਨਾਂ ਦਾ ਸਰੀਰ ਤਿਆਗ ਦੇਣ ਦਾ ਸਮਾਂ ਆ ਗਿਆ ਤੇ ਉਹ ਦਿੱਲੀ ਹੀ ਇਸ ਨੂੰ ਤਿਆਗਣਗੇ। ਜੇ ਉਹ ਅਨੰਦਪੁਰ ਵੀ ਰਹਿੰਦੇ ਤਾਂ ਵੀ ਇਹ ਤਿਆਗਣਾ ਹੀ ਪੈਣਾ ਸੀ। ਉਹਨਾਂ ਨੇ ਆਪਣੇ ਬੇਟੇ ਨੂੰ ਹਦਾਇਤ ਕੀਤੀ ਕਿ ਉਹਦਾ ਸੋਗ ਨਾ ਮਨਾਉਣ, ਕਿਉਂ ਜੋ ਉਸਨੇ ਉਹਦੀਆਂ ਮੁਸੀਬਤਾਂ ਵਿੱਚ ਆਪਣੇ ਸਿਰ ਲੈ ਲਈਆਂ। ਉਹ ਬਾਦਸ਼ਾਹ ਦੇ ਪੂਰਬਲੇ ਜਨਮ ਦੇ ਚੰਗੇ ਕਰਮਾਂ ਨੂੰ ਨਾਸ਼ ਕਰ ਦੇਣਗੇ, ਜਿਸ ਸਦਕਾ ਉਸ ਨੂੰ ਬਾਦਸ਼ਾਹਤ ਪ੍ਰਾਪਤ ਹੋਈ ਸੀ। ਗੋਬਿੰਦ ਰਾਏ ਨੇ ਪਿਤਾ ਦਾ ਸੰਦੇਸ਼ ਸੁਣ ਕੇ ਬੜਾ ਧੀਰਜ ਰੱਖਿਆ, ਪਰ ਉਹਨਾਂ ਦੀ ਮਾਂ ਤੇ ਦਾਦੀ ਰੋਣ ਲੱਗ ਪਈਆਂ। ਉਹਨਾਂ ਫਿਰ ਉਹਨਾਂ ਨੂੰ ਧਰਵਾਸ ਦਿੱਤਾ ਤੇ ਕਿਹਾ, ਅਸੀਂ ਅਨੰਦਪੁਰ ਰਹਾਂਗੇ ਤੇ ਤੁਰਕਾਂ ਦਾ ਨਾਸ ਕਰਾਂਗੇ। ਉਹਦੀ ਮਾਤਾ ਨੇ ਇਸ ਤੇ ਉਸ ਨੂੰ ਚੁੱਪ ਰਹਿਣ ਲਈ ਸਾਵਧਾਨ ਕੀਤਾ, ਐਸਾ ਨਾ ਹੋਵੇ ਕਿ ਕੋਈ ਬਾਦਸ਼ਾਹੀ ਜਾਸੂਸ ਸੁਣ ਲਵੇ। ਗੋਬਿੰਦ ਨੇ ਉੱਤਰ ਦਿੱਤਾ ਕਿ ਹੁਣ ਚੁੱਪ ਰਹਿਣ ਜਾਂ ਪਰਦਾਪੋਸ਼ੀ ਦਾ ਸਮਾਂ ਨਹੀਂ ਹੈ।
ਜਦੋਂ ਦਿੱਲੀ ਜੇਲ੍ਹ ਦੇ ਗਵਰਨਰ ਨੇ ਗੁਰੂ ਜੀ ਦੇ ਤਿੰਨ ਸਿੱਖਾਂ ਦੇ ਬਚ ਕੇ ਨਿਕਲ ਜਾਣ ਦੀ ਬਾਦਸ਼ਾਹ ਕੋਲ ਇਤਲਾਹ ਭੇਜੀ, ਤਾਂ ਬਾਦਸ਼ਾਹ ਨੇ ਗੁਰੂ ਜੀ ਨੂੰ ਲੋਹੇ ਦੇ ਪਿੰਜਰੇ ਵਿੱਚ ਬੰਦ ਕਰਨ ਦਾ ਹੁਕਮ ਦਿੱਤਾ ਤੇ ਇੱਕ ਸੰਤਰੀ ਨੂੰ ਨੰਗੀ ਤਲਵਾਰ ਨਾਲ ਪਹਿਰੇ ਤੇ ਲਾ ਦਿੱਤਾ। ਗੁਰੂ ਜੀ ਨੇ ਬਾਦਸ਼ਾਹ ਵੱਲੋਂ ਭੇਜੇ ਗਏ ਦੂਤ ਦੇ ਹੋਰ ਜ਼ਿਆਦਾ ਪੁੱਛਣ ਤੇ ਉਹੀ ਉੱਤਰ ਦਿੱਤਾ ਜਿਵੇਂ ਉਹਨਾਂ ਨੇ ਪਹਿਲਾਂ ਕਿਹਾ ਸੀ, ਮੈਂ ਨਾ ਤੇਰੀ ਸ਼ਰ੍ਹਾ ਮੰਨਦਾ ਤੇ ਨਾ ਹੀ ਧਰਮ, ਮੈਂ ਆਪਣੇ ਧਰਮ ਦਾ ਤਿਆਗ ਨਹੀਂ ਕਰਦਾ। ਤੁਰਕ ਰਾਜ ਦੀ ਆਭਾ ਖਤਮ ਹੋਣ ਵਾਲੀ ਹੈ, ਕਿਉਂ ਜੋ ਤੁਸੀਂ ਲੋਕਾਂ ਦਾ ਧਰਮ ਜ਼ਬਰ ਨਾਲ ਬਦਲ ਰਹੇ ਹੋ। ਮੈਂ ਤੁਰਕਾਂ ਦੀਆਂ ਜੜ੍ਹਾਂ ਪੁੱਟ ਕੇ ਉਹਨਾਂ ਨੂੰ ਖਾਰੇ ਸਾਗਰ ਵਿੱਚ ਸੁੱਟ ਦਿਆਂਗਾ, ਕਿਉਂ ਜੋ ਖਾਰੇ ਪਾਣੀ ਨਾਲ ਖੁਰੀਆਂ ਜੜ੍ਹਾਂ ਕਦੇ ਵੀ ਹਰੀਆਂ ਨਹੀਂ ਹੁੰਦੀਆਂ। ਫਿਰ ਉਹਨਾਂ ਦਾ ਕਦੇ ਵੀ ਹਿੰਦੁਸਤਾਨ ਤੇ ਰਾਜ ਨਹੀਂ ਹੋਵੇਗਾ। ਭਾਈ ਗੁਰਦਿੱਤਾ, ਜੋ ਅਜੇ ਵੀ ਬੇੜੀਆਂ ਵਿੱਚ ਜਕੜਿਆ ਹੋਇਆ ਸੀ, ਉਸ ਨੂੰ ਗੁਰੂ ਜੀ ਦੇ ਕਹਿਣ ਦੇ ਨਾਲ ਹੀ ਰਹਿਣ ਦਿੱਤਾ। ਛੇਤੀ ਹੀ ਇੱਕ ਹਰਕਾਰਾ ਗੁਰੂ ਜੀ ਦੇ ਪੁੱਤਰ ਤੇ ਪਤਨੀ ਵੱਲੋਂ ਪੱਤਰ ਲੈ ਕੇ ਆਇਆ। ਉਹਨਾਂ ਦਾ ਹਾਲ ਚਾਲ ਦਰਿਆਫਤ ਕਰਨ ਪਿੱਛੋਂ ਗੁਰੂ ਜੀ ਨੇ ਆਪਣੇ ਪੈਰੋਕਾਰਾਂ ਲਈ ਆਮ ਹਦਾਇਤਾਂ ਨਾਲ ਭਰਪੂਰ ਸ਼ਲੋਕ ਲਿਖਿਆ। ਗੁਣ ਗੋਵਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਹਰਿ ਭਜ ਮਨਾ ਜਿਹ ਬਿਧ ਜਲ ਕਿਉ ਮੀਨ।
ਫਿਰ ਉਹਨਾਂ ਨੇ ਆਪਣੀ ਪਤਨੀ ਗੁਜਰੀ ਨੂੰ ਧਰਵਾਸ ਦੇਣ ਲਈ ਪੰਜਾਹਵਾਂ ਸ਼ਲੋਕ ਲਿਖਿਆ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਿਛ ਨਾਹੀ ਸੁਪਨੇ ਜਿਉ ਸੰਸਾਰ। ਇਹ ਵਿਸ਼ਵਾਸ ਕੀਤਾ ਜਾਂਦਾ ਕਿ ਗੁਰੂ ਜੀ ਨੇ ਕੈਦ ਦੌਰਾਨ ਆਪਣੇ ਬਹੁਤ ਸਾਰੇ ਹੋਰ ਸ਼ਲੋਕਾਂ ਤੇ ਸ਼ਬਦਾਂ ਦੀ ਰਚਨਾ ਕੀਤੀ। ਹਰਕਾਰੇ ਨੂੰ ਵਿਦਾ ਕਰਨ ਸਮੇਂ ਗੁਰੂ ਜੀ ਨੇ ਹਰਕਾਰੇ ਨੂੰ ਕਿਹਾ ਕਿ ਮੇਰਾ ਅੰਤ ਆ ਗਿਆ, ਸਭ ਨੂੰ ਧੀਰਜ ਦੇਣਾ, ਸਾਨੂੰ ਸਭ ਨੂੰ ਪ੍ਰਭੂ ਦੀ ਰਜ਼ਾ ਵਿੱਚ ਰਾਜ਼ੀ ਰਹਿਣਾ ਚਾਹੀਦਾ ਹੈ। ਇਹ ਪੱਤਰ ਛੇਤੀ ਲੈ ਕੇ ਜਾ ਤੇ ਉੱਤਰ ਜਲਦੀ ਲੈ ਕੇ ਆਉਣਾ। ਗੋਬਿੰਦ ਰਾਏ ਨੇ ਉਸ ਵੱਲੋਂ ਸੰਬੋਧਿਤ 53ਵੇਂ ਸ਼ਲੋਕ ਦਾ ਜਵਾਬ 55ਵੇਂ ਸ਼ਲੋਕ ਨਾਲ ਦਿੱਤਾ, ਜੋ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਤੇਗ ਬਹਾਦਰ ਜੀ ਦੇ ਨਾਮ ਨਾਲ ਦਰਜ ਹੈ। ਬਲ ਹੋਆ ਬੰਧਨ ਛੂਟੇ ਸਭ ਕਿਛ ਹੋਤ ਉਪਾਏ, ਨਾਨਕ ਸਭ ਕੁਛ ਤੁਮਰੇ ਹੱਥ ਮੈਂ ਤੁਮ ਹੀ ਹੋਤ ਸਹਾਇ। ਗੁਰੂ ਜੀ ਇਹ ਸ਼ਲੋਕ ਤੇ ਸੰਦੇਸ਼ ਆਪਣੇ ਪੁੱਤਰ ਵੱਲੋਂ ਮਿਲਣ ਤੇ ਬਹੁਤ ਪ੍ਰਸੰਨ ਹੋਏ। ਉਹਨਾਂ ਕਥਨਾ ਕੀਤਾ ਕਿ ਉਹ ਗੁਰਗੱਦੀ ਦੇ ਯੋਗ ਹੈ। ਉਹਨਾਂ ਨੇ ਦਿੱਲੀ ਸ਼ਹਿਰ ਚੋਂ 5 ਪੈਸੇ ਤੇ ਨਾਰੀਅਲ ਕਿਸੇ ਰਾਹੀਂ ਗੁਰਗੱਦੀ ਦੇ ਚਿੰਨ੍ਹ ਵਜੋਂ ਮੰਗਵਾਏ। 5 ਪੈਸੇ ਤੇ ਨਾਰੀਅਲ ਜਾਣ ਤੇ ਗੁਰੂ ਜੀ ਨੇ ਆਪਣੇ ਸਾਹਮਣੇ ਟਿਕਾ ਕੇ ਦੂਰ ਬੈਠੇ ਆਪਣੇ ਪੁੱਤਰ ਵੱਲ ਧਿਆਨ ਧਰਿਆ ਤੇ ਨਮਸਕਾਰ ਕੀਤੀ। ਉਹਨਾਂ ਨੇ 56ਵੇਂ ਸ਼ਲੋਕ ਨਾਲ ਇਹ ਵਸਤੂਆਂ ਗੋਬਿੰਦ ਰਾਏ ਲਈ ਭੇਜ ਦਿੱਤੀਆਂ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੇ ਕਿਨ ਜਪਿਓ ਗੁਰਮੰਤ।
ਹਰਕਾਰੇ ਦੇ ਅਨੰਦਪੁਰ ਪਹੁੰਚਣ ਤੋਂ ਪਹਿਲਾਂ ਪਰਿਵਾਰ ਗੁਰੂ ਜੀ ਦੀ ਪਤਨੀ ਦੇ ਸੁਪਨੇ ਉੱਪਰ ਬੜਾ ਚਿੰਤਤ ਸੀ। ਉਹਨਾਂ ਨੇ ਸੁਪਨੇ 'ਚ ਵੇਖਿਆ ਸੀ ਕਿ ਗੁਰੂ ਜੀ ਨੇ 5 ਪੈਸੇ ਤੇ ਨਾਰੀਅਲ ਆਪਣੇ ਪੁੱਤਰ ਗੋਬਿੰਦ ਸਾਹਮਣੇ ਰੱਖੇ ਤੇ ਫਿਰ ਉਸ ਨੂੰ ਗੁਰਗੱਦੀ ਤੇ ਸੁਸ਼ੋਭਿਤ ਕਰਕੇ ਮੱਥਾ ਟੇਕਿਆ ਤੇ ਫਿਰ ਉਸਨੇ ਗੁਰੂ ਜੀ ਦਾ ਸਿਰ ਧੜ ਤੋਂ ਵੱਖ ਹੁੰਦਾ ਵੇਖਿਆ। ਉਸਨੇ ਆਪਣੇ ਪੁੱਤਰ ਨੂੰ ਬੇਨਤੀ ਕੀਤੀ ਕਿ ਤੁਰੰਤ ਕਿਸੇ ਸਿੱਖ ਨੂੰ ਭੇਜ ਕੇ ਉਸਦੇ ਸੁਪਨੇ ਦੀ ਹਕੀਕਤ ਦਾ ਪਤਾ ਕਰੇ। ਜੇ ਹਰਕਾਰਾ ਦਿੱਲੀ ਤੋਂ ਆ ਰਹੇ ਸਿੱਖ ਨੂੰ ਰਸਤੇ ਵਿੱਚ ਮਿਲ ਪਵੇ ਤਾਂ ਉਸ ਨੂੰ ਅੱਗੇ ਆਉਣ ਦੇਵੇ ਤੇ ਆਪ ਦਿੱਲੀ ਨੂੰ ਗੁਰੂ ਜੀ ਬਾਰੇ ਸੱਜਰੀ ਜਾਣਕਾਰੀ ਪ੍ਰਾਪਤ ਕਰਨ ਲਈ ਚਲਾ ਜਾਵੇ। ਇਸ ਸਮੇਂ ਵਿੱਚ ਬਾਦਸ਼ਾਹ ਗੁਰੂ ਜੀ ਦੇ ਧਰਮ ਪਰਿਵਰਤਨ ਤੇ ਵਿਚਾਰ ਤੇ ਜਿੱਦ ਨਾਲ ਡਟਿਆ ਰਿਹਾ। ਉਸਨੇ ਮੁੱਲਾ ਨੂੰ ਬੁਲਾ ਭੇਜਿਆ ਤੇ ਉਸ ਨੂੰ ਕਿਹਾ ਕਿ ਉਹਦੇ ਇੱਕ ਅਮੀਰ ਨੂੰ ਆਪਣੇ ਨਾਲ ਲੈ ਜਾਵੇ ਤੇ ਗੁਰੂ ਨੂੰ ਉਹਦਾ ਇਹ ਸੰਦੇਸ਼ ਦੇਵੇ, ਜਾਂ ਤੁਸੀਂ ਇਸਲਾਮ ਕਬੂਲ ਕਰ ਲਵੋ ਤੇ ਜਾਂ ਕੋਈ ਕਰਾਮਾਤ ਦਿਖਾਓ। ਜੇ ਤੁਸੀਂ ਕਰਾਮਾਤ ਦਿਖਾਈ ਤਾਂ ਹੁਣ ਵਾਂਗ ਤੁਸੀਂ ਗੁਰੂ ਬਣੇ ਰਹੋਗੇ। ਜੇ ਤੁਸੀਂ ਇਸਲਾਮ ਧਰਮ ਗ੍ਰਹਿਣ ਕਰ ਲਿਆ ਤਾਂ ਤੁਹਾਨੂੰ ਉੱਚੀ ਪਦਵੀ ਦਿੱਤੀ ਜਾਵੇਗੀ ਤੇ ਤੁਸੀਂ ਖੁਸ਼ ਰਹੋਗੇ। ਜੇ ਤੁਸੀਂ ਇਹਨਾਂ ਚੋਂ ਕੋਈ ਵੀ ਪ੍ਰਵਾਨ ਨਹੀਂ ਕਰੋਗੇ ਤਾਂ ਤੁਹਾਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ ਤੇ ਇਹ ਮੇਰਾ ਆਖਰੀ ਫੈਸਲਾ ਹੈ। ਗੁਰੂ ਜੀ ਨੇ ਆਪਣੇ ਉੱਤਰ ਪਹਿਲੇ ਭਾਵ ਅਨੁਸਾਰ ਹੀ ਦਿੱਤਾ ਤੇ ਸਗੋਂ ਹੋਰ ਵੀ ਕਿਹਾ ਕਿ ਮੈਂ ਆਪਣੇ ਧਰਮ ਦਾ ਤਿਆਗ ਨਹੀਂ ਕਰਾਂਗਾ। ਮੈਨੂੰ ਕਿਸੇ ਮਾਣ ਦੀ ਜੀਵਨ ਵਿੱਚ ਲੋੜ ਨਹੀਂ। ਮੈਂ ਇਸ ਜੀਵਨ ਪਿੱਛੋਂ ਮਾਣ ਸਤਿਕਾਰ ਦਾ ਇੱਛੁਕ ਹਾਂ।
ਮੌਤ ਦੀ ਧਮਕੀ ਭਰੇ ਮੇਰੇ ਲਈ ਭੈਦਾਇਕ ਨਹੀਂ, ਕਿਉਂ ਜੋ ਇੱਕ ਦਿਨ ਤਾਂ ਇਹ ਚੱਲਣਹਾਰ ਸਰੀਰ ਤਿਆਗਣਾ ਹੀ ਹੈ। ਮੌਤ ਲਈ ਮੈਂ ਤਿਆਰ ਹਾਂ ਤੇ ਖੁਸ਼ੀ-ਖੁਸ਼ੀ ਪ੍ਰਵਾਨ ਕਰਦਾ।
ਬਾਦਸ਼ਾਹ ਇਹ ਉੱਤਰ ਸੁਣ ਕੇ ਬੜਾ ਕ੍ਰੋਧਿਤ ਹੋਇਆ ਤੇ ਉਸਨੇ ਗੁਰੂ ਜੀ ਨੂੰ ਕਤਲ ਕਰਨ ਦਾ ਹੁਕਮ ਦਿੱਤਾ। ਉਦੋਂ ਹੀ ਗੁਰੂ ਜੀ ਦੇ ਬੇਟੇ ਤੇ ਪਤਨੀ ਵੱਲੋਂ ਅਨੰਦਪੁਰੋਂ ਹਰਕਾਰਾ ਆ ਗਿਆ। ਗੁਰੂ ਜੀ ਨੇ ਉਸ ਨੂੰ ਕਿਹਾ ਕਿ ਮੇਰੀ ਆਖਰੀ ਘੜੀ ਆਣ ਪਹੁੰਚੀ ਹੈ, ਮੇਰਾ ਸਿਰ ਤੇਰੀ ਝੋਲੀ 'ਚ ਡਿੱਗੇਗਾ। ਕਿਸੇ ਤੋਂ ਭੈਭੀਤ ਹੋਣ ਦੀ ਲੋੜ ਨਹੀਂ, ਇਸ ਨੂੰ ਅਨੰਦਪੁਰ ਲੈ ਜਾਣਾ ਤੇ ਸੰਸਕਾਰ ਕਰ ਦੇਣਾ। ਇਹ ਸੁਣ ਕੇ ਕੇਵਲ ਸਿੱਖ ਹੀ ਨਹੀਂ, ਸਗੋਂ ਜੇਲ੍ਹ ਦਾ ਗਵਰਨਰ ਵੀ ਰੋ ਪਿਆ। ਗੁਰੂ ਜੀ ਨੇ ਉਹਨਾਂ ਨੂੰ ਧਰਮ ਦੀ ਸਿੱਖਿਆ ਦਿੱਤੀ ਤੇ ਧੀਰਜ ਰੱਖਣ ਨੂੰ ਕਿਹਾ। ਫਿਰ ਆਪਣੇ ਵਫਾਦਾਰ ਸਾਥੀ ਗੁਰਦਿੱਤਾ ਵੱਲ ਮੂੰਹ ਕਰਕੇ ਕਿਹਾ, ਮੇਰੀ ਮੌਤ ਪਿੱਛੋਂ ਤੈਨੂੰ ਛੱਡ ਦਿੱਤਾ ਜਾਵੇਗਾ। ਤੇ ਗੁਰਦਿੱਤਾ ਨੇ ਕਿਹਾ ਕਿ ਹੇ ਸੱਚੇ ਪਾਤਸ਼ਾਹ, ਮੇਰੀ ਇੱਛਾ ਹੈ ਕਿ ਮੈਂ ਆਪਣਾ ਜੀਵਨ ਆਪ ਦੇ ਚਰਨਾਂ ਵਿੱਚ ਤਿਆਗ ਦੇਵਾਂ। ਗੁਰੂ ਜੀ ਨੇ ਮੋੜਵਾਂ ਉੱਤਰ ਦਿੰਦਿਆਂ ਕਿਹਾ ਕਿ ਭਾਈ ਸਾਹਿਬ, ਤੁਹਾਡੀ ਸ਼ਮਸ਼ਾਨ ਭੂਮੀ ਉਹ ਸਥਾਨ ਬਣੇਗੀ ਜਿੱਥੇ ਭਾਈ ਬੁੱਢਾ ਗੁਰੂ ਹਰਗੋਬਿੰਦ ਦੇ ਗਵਾਲੀਅਰ ਦੇ ਕਿਲ੍ਹੇ ਰਹਿਣ ਸਮੇਂ ਉਹਨਾਂ ਦੇ ਘੋੜੇ ਚਾਰਿਆ ਕਰਦੇ ਸੀ। ਇਹ ਥਾਂ ਇੱਥੋਂ ਸਿਰਫ 6 ਮੀਲ ਦੀ ਵਿੱਥ ਤੇ ਹੈ। ਤੁਸੀਂ ਆਪਣੇ ਸਰੀਰ ਦਾ ਉੱਥੇ ਤਿਆਗ ਕਰੋਗੇ ਤੇ ਸਾਡੇ ਪਾਸ ਸਵਰਗ ਲੋਕ 'ਚ ਪਹੁੰਚ ਜਾਓਗੇ। ਫਿਰ ਗੁਰੂ ਜੀ ਦੇ ਕਤਲ ਦਾ ਹੁਕਮ ਲੈ ਕੇ ਬਾਦਸ਼ਾਹ ਦੇ ਦਰਬਾਰੀਆਂ ਤੇ ਦਿੱਲੀ ਦੇ ਮੁਸਲਮਾਨ ਧਾਰਮਿਕ ਆਗੂਆਂ ਨਾਲ ਸੱਦੇ ਆਦਮ ਸ਼ਾਹ ਪਹੁੰਚ ਗਿਆ। ਆਦਮ ਸ਼ਾਹ, ਜਿਸ ਨੇ ਗੁਰੂ ਜੀ ਦਾ ਕਤਲ ਕਰਨ ਪਿੱਛੋਂ ਪਦਵੀ ਦਾ ਤਿਆਗ ਕਰ ਦਿੱਤਾ ਸੀ, ਤੇ ਉਹ ਗੁਰੂ ਜੀ ਨੂੰ ਪੁੱਛਣ ਲੱਗਾ ਕਿ ਉਹ ਆਪਣੀ ਜਾਨ ਕਿਉਂ ਬੇਫਾਇਦਾ ਗੁਆ ਰਹੇ ਨੇ, ਤੇ ਉਸਨੇ ਗੁਰੂ ਜੀ ਨੂੰ ਇਸਲਾਮ ਧਰਮ ਗ੍ਰਹਿਣ ਕਰਨ ਲਈ ਬੇਨਤੀ ਕੀਤੀ। ਗੁਰੂ ਜੀ ਨੇ ਕਿਹਾ, ਸਿੱਖ ਧਰਮ ਮੈਨੂੰ ਜਾਨ ਤੋਂ ਪਿਆਰਾ ਹੈ ਤੇ ਮੈਂ ਇਸ ਨੂੰ ਅਟਲ ਤੇ ਤੁਰਤ ਮੌਤ ਦੇ ਡਰਾਵੇ ਕਾਰਨ ਤਿਆਗ ਨਹੀਂ ਸਕਦਾ। ਗੁਰੂ ਜੀ ਨੂੰ ਫਿਰ ਨੇੜਲੇ ਖੂਹ ਤੇ ਇਸ਼ਨਾਨ ਕਰਨ ਲਈ ਪਿੰਜਰੇ ਚੋਂ ਕੱਢ ਕੇ ਲਿਜਾਇਆ ਗਿਆ। ਉੱਥੇ ਗੁਰੂ ਜੀ ਦਾ ਕਤਲ ਵੇਖਣ ਲਈ ਬਹੁਤ ਭੀੜ ਇਕੱਠੀ ਹੋਈ। ਗੁਰੂ ਜੀ ਖੂਹ ਛੱਡ ਕੇ ਇੱਕ ਬੋਹੜ ਦੇ ਦਰਖਤ ਹੇਠ ਜਾ ਕੇ ਬਹਿ ਗਏ ਤੇ ਉਸ ਹੇਠ ਬੈਠ ਕੇ ਜਪੁਜੀ ਸਾਹਿਬ ਦਾ ਪਾਠ ਕੀਤਾ। ਉਹ ਦਰਖਤ ਅਜੇ ਵੀ ਉੱਥੇ ਹੀ ਹੈ। ਉਹਨਾਂ ਨੇ ਆਦਮ ਖਾਨ ਨੂੰ ਕਿਹਾ ਕਿ ਉਹਦੇ ਪਾਠ ਦੀ ਸਮਾਪਤੀ ਤੇ ਪ੍ਰਭੂ ਅੱਗੇ ਬੰਦਨਾ ਕਰਨ ਸਮੇਂ ਉਹ ਤਲਵਾਰ ਕੱਢ ਕੇ ਉਹਨਾਂ ਦੀ ਧੌਣ ਤੇ ਵਾਰ ਕਰੇ। ਆਦਮ ਸ਼ਾਹ ਨੇ ਅਜਿਹਾ ਹੀ ਕੀਤਾ। ਕਿਹਾ ਜਾਂਦਾ ਕਿ ਗੁਰੂ ਜੀ ਦਾ ਸਿਰ ਉੱਡ ਕੇ ਸਿਦਕੀ ਸਿੱਖ ਦੀ ਝੋਲੀ 'ਚ ਆ ਡਿੱਗਾ। ਇਹ ਲਿਖਤੀ ਪ੍ਰਮਾਣ ਪ੍ਰਾਪਤ ਹੈ ਕਿ ਝਟਪਟ ਪਿੱਛੋਂ ਇੱਕ ਜ਼ਬਰਦਸਤ ਹਨੇਰੀ ਝੁੱਲੀ, ਜਿਸ ਨੇ ਹਰ ਇੱਕ ਦੀਆਂ ਅੱਖਾਂ ਮਿੱਟੀ ਘੱਟੇ ਨਾਲ ਭਰ ਦਿੱਤੀਆਂ। ਸਿੱਖ ਕਿਸੇ ਦੇ ਵੇਖਣ ਤੋਂ ਪਹਿਲਾਂ ਹੀ ਗੁਰੂ ਜੀ ਦਾ ਸਿਰ ਜਿੰਨੀ ਜਲਦੀ ਹੋ ਸਕੇ ਉਹ ਤੁਰ ਕੇ ਜਾ ਸਕਦਾ ਸੀ, ਉਹ ਅਨੰਦਪੁਰ ਲੈ ਗਿਆ। ਗੁਰੂ ਜੀ ਦੀ ਸ਼ਹਾਦਤ ਮੱਘਰ ਸੁਦੀ 5 ਨੂੰ ਬੁੱਧਵਾਰ ਸ਼ਾਮ ਨੂੰ ਬਿਕਰਮੀ ਸੰਮਤ 1732, 1675 ਈਸਵੀ ਨੂੰ ਹੋਈ ਸੀ।